ਹਾਂਜੀ ਪ੍ਰਧਾਨ।
ਪਹਿਲਾਂ ਤਾਂ ਸਾਰੀ ਸੰਗਤ ਨੂੰ ਮੇਰੇ ਵੱਲੋਂ ਜੈ ਵਾਲਮੀਕੀ, ਜੈ ਭੀਮ। ਅੱਜ ਪਹਿਲਾਂ ਤਾਂ ਮੈਂ ਸਭ ਤੋਂ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਜਨਮ ਦਿਹਾੜੇ ਦੀ ਸਾਰੀਆਂ ਹੀ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਨਾਲ ਹੀ ਸਾਡੇ ਮਹੱਲੇ ਦੇ ਸਾਰੇ ਨੌਜਵਾਨਾਂ ਨੇ ਇੱਕ ਉਪਰਾਲਾ ਕੀਤਾ ਰਲ ਕੇ ਅਸੀਂ ਕਿ ਨਸ਼ਾ ਛੱਡੋ, ਕੋਹੜ ਵੱਢੋ। ਅਸੀਂ ਮਹੱਲੇ ਵਿੱਚ ਮੁਹਿੰਮ ਚਾਲੂ ਕੀਤੀ ਹੈ ਕਿ ਕੋਈ ਵੀ ਬੰਦਾ ਜਿਹੜਾ ਸਾਡੇ ਮਹੱਲੇ ਵਿੱਚ ਨਸ਼ਾ ਕਰੂਗਾ, ਉਹਦਾ ਇਲਾਜ ਕਰਵਾਇਆ ਜਾਊਗਾ। ਜਿਹੜਾ ਬੰਦਾ ਵੇਚੂਗਾ, ਉਹਦੇ ਤੇ ਸਖਤ ਕਾਰਵਾਈ ਕਰਕੇ ਉਹਨੂੰ ਜੇਲ੍ਹ ਭੇਜਿਆ ਜਾਊਗਾ। ਅੱਜ ਅਸੀਂ ਸਾਰੇ ਅਪੀਲ ਕਰਕੇ ਆਏ ਕਿ ਕੱਲ੍ਹ ਨੂੰ ਚਾਰ ਵਜੇ ਭਗਵਾਨ ਵਾਲਮੀਕੀ ਕੇਂਦਰੀ ਮੰਦਿਰ ਦੇ ਵਿੱਚ ਮੀਟਿੰਗ ਰੱਖੀ ਗਈ ਆ, ਜਿਸ ਵਿੱਚ ਸਾਡੇ ਸ਼ਹਿਰ ਦੇ ਹਲਕੇ ਦੇ ਡੀਐਸਪੀ ਸਾਹਿਬ, ਐਸਐਚਓ ਸਾਹਿਬ ਆਪਣੀ ਵਿਚਾਰ ਦੇਣ ਆ ਰਹੇ, ਸਾਡੇ ਵਿਚਾਰ ਸੁਣਨ ਆ ਰਹੇ ਆ। ਅਸੀਂ ਸਾਰੇ ਮਹੱਲੇ ਨੂੰ, ਜਿਹੜੇ ਬੰਦੇ ਵੀ ਸਾਡੇ ਮਹੱਲੇ ਦੇ ਵਿੱਚ ਪੀਂਦੇ ਆ, ਉਹਨਾਂ ਨੂੰ ਅਪੀਲ ਕਰਦੇ ਆ ਕਿ ਆਪਦਾ ਨਸ਼ਾ ਛੱਡੋ, ਜ਼ਿੰਦਗੀ ਨੂੰ ਸਵਾਰੋ, ਤੇ ਜਿਹੜੇ ਬੰਦੇ ਵੀ ਵੇਚਦੇ ਆ, ਉਹਨਾਂ ਨੂੰ ਅਸੀਂ ਸਖਤ ਸਖਤ ਕਹਿ ਰਹੇ ਆ ਕਿ ਜਾਂ ਤਾਂ ਮਹੱਲਾ ਛੱਡ ਦਿਓ ਜਾਂ ਨਸ਼ਾ ਵੇਚਣਾ ਛੱਡ ਦਿਓ। ਅਦਰਵਾਈਜ਼ ਸਾਨੂੰ ਮਹੱਲੇ ਦੇ ਵਿੱਚ ਕੋਈ ਨਸ਼ਾ ਵੇਚਦਾ ਦਿਖ ਗਿਆ, ਉਹਦੇ ਤੇ ਅਸੀਂ ਸਾਰੇ ਮਹੱਲੇ ਵਾਲੇ ਇਕੱਠੇ ਹੋ ਕੇ ਕਾਰਵਾਈ ਕਰਵਾਈ ਜਾਊਗੀ। ਜੈ ਭੀਮ, ਜੈ ਭਾਰਤ।